ਅੱਜ ਤਿਆਰੀਆਂ ਚੱਲਦੀਆਂ, ਮਾਮਾ ਜੀ ਉਹਨਾਂ ਦੇ ਹੈਗਾ ਪਾਠ ਨਾਨਕੇ, ਤੇ ਪ੍ਰੈਸ ਹੋ ਰਹੇ ਆ ਕੱਪੜੇ। ਉਹ ਦਸ ਤਾਂ ਵੱਜ ਗਏ, ਸਾਢੇ ਦਸ ਸਟਾਰਟ ਆ, ਪਤਾ ਨਹੀਂ ਪਹੁੰਚ ਸਕਾਂਗੇ ਕਿ ਨਹੀਂ, ਇਹ ਵੀ ਇੱਕ ਟਾਸਕ ਆ। ਚਲੋ ਦੇਖਦੇ ਹਾਂ ਫਿਰ, ਫਟਾਫਟ ਪਹਿਲਾਂ ਤਿਆਰ ਹੁੰਦੇ ਹਾਂ, ਵਲੌਗ ਨੂੰ ਮਾਰਦੇ ਹਾਂ ਗੋਲੀ ਹਜੇ। ਗੁਰਕੀਰਤ ਦੇ ਨਾਲ ਆ ਡੌਗੀ ਆ ਗਿਆ ਸੀਗਾ, ਉਹ ਲੈ ਆਇਆ, ਕਹਿੰਦਾ ਤੁਹਾਡੇ ਲਈ ਗਿਫਟ ਲੈ ਕੇ ਆਇਆ, ਪਰ ਮੈਨੂੰ ਲੱਗਦਾ ਨਹੀਂ ਇਹ ਰਹੂਗਾ ਜ਼ਿਆਦਾ ਦੇਰ ਤੱਕ। ਚਲੋ ਦੇਖਦੇ ਹਾਂ। ਵੈਸੇ ਮੈਨੂੰ ਵੀ ਕੁੱਤੇ ਪਾਲਣਾ ਮਤਲਬ ਇੱਦਾਂ ਹੁੰਦਾ ਵੀ ਕਿਸੇ ਨੂੰ ਬੰਦਿਸ਼ 'ਚ ਰੱਖਣਾ, ਪਰ ਦੇਖਦੇ ਹਾਂ ਜੇ ਕਿਸੇ ਨੂੰ ਪਿਆਰ ਹੁੰਦਾ ਨਾ ਪੈਟ ਨੂੰ, ਉਹ ਆਪਣੇ ਆਪੇ ਆ ਜਾਂਦਾ। ਇੱਥੇ ਤੋਤਾ ਆਇਆ ਸੀਗਾ ਬੜਾ। ਚਲੋ ਬਾਕੀ ਹੁਣ ਤਿਆਰ ਹਾਂ ਅਸੀਂ ਤੇ ਤੇ ਮੈਂ ਤਾਂ ਹੋ ਗਿਆ ਤਿਆਰ, ਕੌਣ ਹੋ ਗਿਆ, ਮੈਂ ਤਾਂ ਹੋ ਗਿਆ ਤਿਆਰ, ਤੇ ਬਾਕੀ ਅੰਦਰ ਹਜੇ ਟਾਈਮ ਲੱਗੂਗਾ ਤਿਆਰ ਹੋਣ ਨੂੰ ਸਭ ਨੂੰ, ਤੇ ਫਿਰ ਉੱਥੇ ਚੱਲ ਕੇ ਫਿਰ ਮੈਂ ਵੀਡੀਓ ਬਣਾਉਂਗਾ, ਠੀਕ ਹੈ। ਮਾਸੀ ਜੀ ਆ ਗਏ। ਮਾਸੀ ਜੀ ਹੈਲੋ ਕਰ ਦਿਓ ਸਾਰਿਆਂ ਨੂੰ। ਹੈਲੋ ਕਰਦੇ ਨਹੀਂ, ਤੁਹਾਡੇ ਫੈਨ ਬਣੇ ਹੋਏ ਸੀ ਸਾਰੇ, ਪਤਾ ਡਾਂਸ ਦੇ।
ਉਹ ਬਹੁਤ ਸੌ ਰੱਖਣਾ ਪੈਂਦਾ ਜੀ।
ਧੁੰਦ ਵੀ ਸਾਡੇ ਤਾਂ ਬਹੁਤ ਆ ਧੁੰਦ ਰੋਪੜ। ਹੋਰ ਹੋਰ ਸੁਣਾ ਭੈਣ।
ਹੁਣ ਕਿੱਥੇ ਰਹਿੰਦੇ ਤੁਸੀਂ?
ਇਹ ਹਾਂ ਇਹ ਇਧਰ ਉੱਚੇ ਪਿੰਡ ਰਹਿੰਦੇ ਆ।
ਅੱਛੇ
ਅੱਛਾ, ਉੱਚੇ ਪਿੰਡ ਚਲੇ ਗਏ।
ਹਾਂਜੀ ਹਾਂਜੀ ਉੱਚੇ ਪਿੰਡ ਚਲੇ ਗਏ। ਹੂੰ, ਹੋਰ ਸੁਣਾ ਭੈਣ, ਨੌਕਰੀ ਨੌਕਰੀ ਅੱਛਾ ਠੀਕ ਹੈ।
ਨਾ ਕੱਦੀ ਰਿਟਾਇਰ ਹੋਣਗੇ ਤਾਂ ਵੀਹ ਚ ਹੋ ਗਈ ਤੇ
ਨਿਆਣੇ ਨੂੰ ਵਿਆਹ?
ਨਿਆਣੇ ਵਿਆਹ ਲਿਆ ਮੁੰਡਾ।
ਚੱਲ ਵਧੀਆ, ਫਿਰ ਤਾਂ ਬਹੂ ਵਾਲੀ ਹੋ ਗਈ, ਫਿਰ ਤਾਂ ਬਹੂ ਵਾਲੀ ਹੋ ਗਈ।
ਪੋਤੀ ਆ।
ਬਰਥਡੇ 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 ਬੱਚੇ ਕਿੱਥੇ ਗਏ? ਉਹਨਾਂ ਦੇ ਬਰਥਡੇ ਦਾ ਪਾਰਟ ਸੀਗਾ। ਉਹ ਬਰਥਡੇ ਵਾਲੇ ਟਵਿਨ ਕਿੱਥੇ ਗਏ? ਬਰਥਡੇ ਵਾਲੇ ਬੱਚੇ। ਅੱਛਾ, ਉਹਨਾਂ ਦਾ ਉਹ ਉਹਨਾਂ ਲਈ ਸਪੈਸ਼ਲ ਵਲੌਗ ਬਣਾਉਣਾ ਸੀ। ਅਸੀਂ ਲੇਟ ਪਹੁੰਚੇ ਹਾਂ, ਉਹ ਇੱਧਰ ਉੱਧਰ ਗਏ ਹੋਣਗੇ।
ਬਹੁਤ ਠੰਡ ਲੱਗਦੀ ਬਾਹਰ ਯਾਰ।
ਹਾਂ, ਖਾਣ ਲਈ ਵੀ ਅਸੀਂ ਵੈਸੇ ਖਾ ਚੁੱਕੇ ਹਾਂ, ਮੈਂ ਲੇਟ ਹੋ ਗਿਆ ਵਲੌਗ ਬਣਾਉਣ ਤੋਂ। ਮਾਸੜ ਜੀ ਤੁਸੀਂ ਖਾ ਲਿਆ ਕੁਛ? ਇਹ 'ਚ ਹੈਗਾ ਕੁਛ ਦਿਖਾਉਣ ਲਾਇਕ? ਚਲ ਛੱਡੋ।
ਬਾਹਰ ਦਿਖਾ ਦੇ ਬਾਹਰ।
ਬਾਹਰ ਉਹ ਪਤਾ ਹੀ ਨਹੀਂ ਕਿੱਥੇ ਨੇ ਜਿਨ੍ਹਾਂ ਦਾ ਜਨਮ ਦਿਨ ਆ, ਸਾਹਮਣੇ ਨਹੀਂ ਆ ਰਹੇ। ਮੋਰਿੰਡੇ ਗਏ।
ਘੁੰਮ ਜਾ ਘੁੰਮ ਜਾ, ਇੱਧਰ ਦਿਖਾ ਦੇ, ਬਾਗਬਾਨੀ ਦਿਖਾ ਦੇ, ਬਾਗਬਾਨੀ।
ਇੱਧਰ ਮੈਂ ਪਹਿਲਾਂ ਵੀ ਦਿਖਾ ਗਿਆ ਸੀਗਾ, ਚੱਲ ਫੇਰ ਦਿਖਾ ਦਿੰਦਾ। ਕੀ ਹਾਲ ਆ? ਇੱਧਰ ਮੈਂ ਚਿੜੀਆਂ ਦੇ ਆਲਣੇ ਦਿਖਾਏ ਸੀ। ਹੋਰ ਹਨੀ ਠੀਕ ਹੈ। ਇੱਥੇ ਲੱਗੇ ਹੋਏ ਸੀਗੇ ਹਨਾ ਚੱਕ ਤੇ, ਆ ਇੱਧਰ ਉਹ ਤੇ ਦਰਖਤ ਤੇ, ਹਾਂ ਚੱਕ ਤੇ ਇੱਧਰੋਂ।
ਉਹ ਉਹ ਲੱਗਿਆ ਵਾ ਉਹਦੇ ਹੁਣ ਚੱਕ ਤੇ ਆ ਛਾਂਗ ਨਹੀਂ ਹੋ ਗਏ ਬੂਟੇ।
ਚੱਲ ਕੋਈ ਨਾ। ਉਹ ਤੁਸੀਂ ਮੇਰਾ ਵਲੌਗ ਨਹੀਂ ਦੇਖਦੇ?
ਦੇਖਦਾ ਮੈਂ ਦੇਖਦਾ ਤੇਰਾ ਬਲੌਗ।
ਹਾਂ ਤੇ ਹੈਲੋ ਕਰਦੇ ਇੱਧਰ ਆਏ ਆਪਣੇ ਆਪਣੇ ਆਪ ਨੂੰ। ਇਹ
ਬਣਾ ਲੈ ਵਲੌਗ ਬਣਾ ਲੈ ਹੁਣ।
ਹਾਂ, ਵਲੌਗ ਚੱਲਦਾ।
ਅੱਛਾ।
ਕਹਿ ਦੇ ਕੀ ਕਹਿਣਾ ਆਪਣੇ ਦੋਸਤਾਂ ਨੂੰ। ਤੇਰਾ ਕੋਈ ਦੋਸਤ ਦੇਖਦਾ?
ਦੇਖ ਰਿਹਾ।
ਹਾਂ, ਕਿਆ ਲਾਈਕ ਕਰ ਦੋ, ਸਬਸਕ੍ਰਾਈਬ ਵੀ ਕਰ ਦਿਓ, ਕਮੈਂਟ ਵੀ ਕਰ ਦਿਆ ਕਰੋ।
ਲਾਈਕ ਔਰ ਕਮੈਂਟ ਵੀ ਕਰਦੇ ਕਰੋ ਔਰ ਉਹ ਕਰਦੇ ਕਰੋ, ਲਾਈਕ ਵੀ ਕਰਦੇ ਕਰੋ।
ਹਾਂ ਹਾਂ, ਲਾਈਕ ਵੀ ਕਰ, ਸ਼ੇਅਰ ਵੀ ਕਰ ਦਿਆ ਕਰੋ।
ਜੇ ਹੁੰਦੀ ਆਸੇ ਪਾਸੇ, ਜੇ ਹੁੰਦੀ ਆਸੇ ਪਾਸੇ ਫੇਰ ਗੱਲ ਵੱਖਰੀ ਸੀ, ਹੁਣ ਕੋਲ ਆ।
ਇੱਥੇ ਮੈਂ ਦਰਿਆ 'ਚ ਡੁੱਬ ਜਾਣਾ ਸੀ, ਇੱਥੇ ਚੁੱਭੀ ਮਾਰਨ ਲੱਗਿਆ ਸੀ, ਫਿਰ ਮੈਂ ਕਿਹਾ ਚਲੋ ਛੱਡੋ, ਕੀ ਕਰਨਾ ਇੰਨੀ ਦੂਰ ਦਾ ਸਫ਼ਰ। ਅੱਛਾ ਆ ਬਣਾਇਆ ਹੋਇਆ ਪੁਲ, ਮੈਂ ਇੱਧਰੋਂ ਆ ਰਿਹਾ ਸੀ, ਮੈਨੂੰ ਲੱਗਦਾ ਮੇਰੇ ਤੇ ਦੱਬ ਜਾਣਾ ਇਹ, ਬਚ ਗਿਆ। ਇੱਕ ਤਾਂ ਗਿੰਬਲ ਨਹੀਂ ਹੈਗਾ। ਉਹ ਪਤੰਗ ਚੜਾਉਣ ਲੱਗੇ ਵੇ ਆ। ਉਹ ਆ ਸ਼ਾਇਦ, ਉਹ ਆ ਬਰਥਡੇ ਬॉय ਪਤੰਗ ਚੜਾ ਰਹੇ ਆ।
ਉੱਪਰ ਚੜੇ ਵੇ ਉਹ ਪਤੰਗ ਚੜਾਉਂਦੇ। ਪੌੜੀ ਚੜ ਕੇ ਚੱਲ ਜਾ।
ਹਾਂ ਮੈਂ ਚੱਲਿਆ। ਉੱਪਰੋਂ ਹੈਲੋ ਕਰ ਦੋ। ਪਰ ਇਹ ਉਹ ਕਿੱਥੇ ਨੇ ਰਣਵੀਰ ਹੋਣੀ? ਅੱਛਾ ਉਹ ਮੋਰਿੰਡੇ ਗਏ ਆ, ਇਹ ਨਹੀਂ ਹੈਗੇ, ਉਹ ਹਜੇ ਬਰਥਡੇ ਵਾਲੇ ਆਉਣੇ ਆ। ਗੰਦੂ ਦੀ ਅੱਜ ਵੀ ਪੋਜੀਸ਼ਨ।
ਕੋਈ ਗੱਲ ਨਹੀਂ, ਲੈ ਹੋ ਗਿਆ
ਕੇਕ ਦੀ ਤਿਆਰੀ ਹੋ ਰਹੀ ਹੈ, ਕੇਕ ਆ ਗਿਆ।
ਸੰਸਕਾਰੀ ਲਾਇਆ ਮੈਂ।
ਹਾਂ ਸੰਸਕਾਰੀ ਗਾਣੇ ਲਾਓ। ਤੈਨੂੰ ਕਿੰਨਾ ਕੁ ਇੰਤਜ਼ਾਰ ਆ ਕੇਕ ਦੇ ਦੇਖਣ ਦਾ? ਅਨਬਾਕਸਿੰਗ ਕਰੀਏ ਇਹਦੀ? ਅਨਬਾਕਸਿੰਗ ਹੁਣ ਆਪਾਂ ਕਰ ਨਹੀਂ ਸਕਦੇ ਹੈਗੇ। ਵਿਆਹ ਵਾਲੇ ਨਾ, ਵਿਆਹ ਕਿਆ ਹੋ ਗਿਆ, ਬਰਥਡੇ ਵਾਲੇ ਬੱਚੇ ਤਾਂ ਆਏ ਹੀ ਨਹੀਂ। ਵਿਆਹ ਵਾਲਾ ਗਾਣਾ ਲੱਗਿਆ ਨਾ, ਵਾਈਬਸ ਆ ਗਈਆਂ। ਗੰਦੂ ਹਾਂ ਸਾਰਿਆਂ ਦੇ ਸਾਹਮਣੇ ਕਰ ਦਿੰਨੇ ਆ। ਓਏ ਬਰਥਡੇ ਬॉय, ਤੂੰ ਬਲੌਗ 'ਚ ਆ ਨਹੀਂ ਰਿਹਾ। ਬਰਥਡੇ ਬॉय ਤੂੰ ਬਲੌਗ 'ਚ ਆ ਨਹੀਂ ਰਿਹਾ, ਟੌਰ ਕੱਢ ਰਿਹਾ। ਤਾਂ ਹੀ ਇਹਨਾਂ ਦਾ ਬਰਥਡੇ ਆ ਜੀ, ਸਾਰੇ ਇਹਨਾਂ ਨੂੰ ਵਿਸ਼ ਕਰਿਓ, ਸੋਹਣੀ ਸੋਹਣੀ ਦੁਆਵਾਂ ਦਿਓ।
ਕੰਨ ਦੁਖਣ ਲੱਗ ਗਿਆ ਵੀਰੇ, ਕੰਨ।
ਤੂੰ ਵੀ ਕਹਿ ਦੇ ਹੁਣ। ਇਹਦਾ ਨਹੀਂ ਹੈਗਾ ਹਜੇ, ਇਹਦਾ ਵੀ ਆਊਗਾ। ਤੇਰਾ ਕਦੋਂ ਆ?
ਚਾਰ ਫਰਵਰੀ।
ਠੀਕ ਆ।
ਇੱਥੇ ਖੜੋ ਆ ਕੇ ਤੁਹਾਡੇ ਵਾਸਤੇ ਤਾੜੀ ਤੂੜੀ ਮਾਰੀ ਕਰ ਰਹੀ ਹੈ ਸਿਮਰਨ ਜਾ ਤੂੰ ਅੰਦਰ।
ਕਰ ਵੇ ਮਾਸੀ।
ਲਓ ਜੀ, ਜਵਾਨ ਪਹੁੰਚ ਚੁੱਕੇ ਆ।
ਹੂੰ ਸਾਰੇ ਇਹਨਾਂ ਨੂੰ ਵਿਸ਼ ਕਰਿਓ ਕਮੈਂਟ ਦੇ ਜ਼ਰੀਏ, ਵਧੀਆ ਵਧੀਆ ਦੁਆਵਾਂ, ਹੈਨਾ। ਇਹਨੂੰ ਹੁਣ ਰਿਵੀਲ ਕਦ ਕਰਨਾ ਕੇਕ ਨੂੰ?
ਆ ਜਾਓ ਜੀ ਬਾਹਰ ਨੂੰ ਮਾੜਾ ਜਿਹਾ।
ਅਨਬਾਕਸਿੰਗ ਕਰੋ ਕੇਕ ਦੀ।
ਉਹ ਉਧਰ ਚਮਚੇ ਹੈਗੇ
ਬਣਾ ਰਹੇ ਵੀਡੀਓ, ਬਣਾ ਰਹੇ ਵੀਰੇ ਹੈ,
ਵੀਡੀਓ ਆ। ਹਾਂ
ਹੁਣ ਕਿੱਦਾਂ ਚਾਹੋ, ਹੁਣ ਦੂਆ ਹੀ ਦੋਸਤ ਸੀ
ਵਲੌਗ ਬਣਾ ਰਹੇ YouTube ਤੇ।
ਓਹੋ ਵੀਡੀਓ ਵੀਡੀਓ ਓ ਯਾਰ, ਬਲੌਗ ਕਹਾਂ ਅਲੱਗ ਹੁੰਦਾ, ਉਹ ਵੀ ਵੀਡੀਓ ਹੀ ਹੁੰਦੀ ਆ,
ਭੁੱਲ ਗਏ।
ਉਹ ਸਟੀਮ ਹੁੰਦੀ।
ਆ ਜਿਹੜੀ ਤੂੰ ਕਹਿਣਾ। ਖੜ ਜਾ, ਵਲੌਗ ਜਾ ਰਿਹਾ। ਟਵਿੰਸ।
ਹੱਥ ਸਿੱਧੇ ਸਟ੍ਰੇਟ।
ਮੰਮੀ ਆ ਜਾਓ ਬਾਹਰ ਆਓ। ਉਹ ਖੜ ਜਾਓ, ਖੜ ਜਾਓ, ਇਹਨਾਂ ਦੀ ਚੀਜ਼ੀ ਰਹਿ ਗਈ ਲਾਉਣ।
ਦੂਜੇ ਮਾਸੜ ਘਰੇ ਆ ਗਿਆ ਤੇ ਮਾੜਾ ਜਿਹਾ ਗੇੜਾ ਮਾਰ ਕੇ ਆ ਗਏ।
ਤੇ ਬੀਬੀਆਂ ਵੀ ਸਾਰੇ ਵੇਟ ਕਰ ਰਹੇ ਆ।
ਮੰਮੀ ਦਾ ਫੜੀ ਉਹ ਲਿਆ ਕਿੱਥੇ ਆਪਣੀ ਭੈਣ
ਕਿੰਨਾ ਰਸ਼ ਹੋ ਗਿਆ।
ਬਟ ਨਾਮ ਵੱਡੇ ਸੀ।
ਉਹ ਆ ਵੀ ਚੱਲ ਪਿਆ। ਇੱਕ ਇਹ 'ਚ ਗਾਣੇ ਲਾਏ ਹੋਏ ਸੀਗੇ।
ਮੈਂ ਕਹਿੰਦਾ ਯਾਰ ਰਹਿਣ ਦੇ।
ਖਿੱਚ ਲਿਓ, ਖਿੱਚ ਲਿਓ, ਦੋ ਮਿੰਟ ਰੁਕ ਜਾਓ। ਉਹ ਕਿੱਥੇ ਆ ਮਾਚਿਸ ਲਿਆਈ ਪਹਿਲੀ?
ਇਹਨੂੰ ਮੁੰਡੇ ਨੂੰ ਜਮੀ ਕੋਲ ਤੇ ਦੇਖੋ।
ਟਕਾ ਕਿੱਥੇ ਆ? Where is my ਟਕਾ? Come here, darling.
ਜਿਵੇਂ ਇੱਕ ਮਿੰਟ ਸਾਈਡ ਹੋ ਜੀ,
ਆ ਫੜੀ।
ਫੋਟੋ ਖਰਾਬ ਕਰਦਾ ਬਾਈ। ਆ ਉੱਪਰ ਉੱਪਰ ਇਹਨੂੰ ਕਰ ਦਿਓ, ਉੱਪਰ ਖਿੱਚੂਗਾ ਫਿਰ।
ਮੰਮੀ ਆ ਗਈ।
ਓਏ ਗੱਲਾਂ ਕਰੀ ਜਾਂਦੇ ਹੋ ਤੇਰੀ
ਕਰਿਓ ਫੋਨ ਕਰੋ। ਖੜ ਜਾ, ਖੜ ਜਾ, ਖੜ ਜਾ,
ਮਾਮੀ ਜੀ,
ਕਈ ਵਾਰ ਹੁਣ ਵੀਡੀਓ ਬਣਾਉਂਦੇ ਆ, ਕਦੇ ਉਹ ਕਰਦੇ ਕਿਆ ਪਤਾ।
ਮਾਮੀ ਜੀ, ਮਾਮੀ ਜੀ, ਵਲੌਗ ਚੱਲ ਰਿਹਾ।
ਤੁਹਾਡੇ ਵਲੌਗ ਆ ਰਿਹਾ ਤੇ ਆ ਰਹੇ ਤੁਸੀਂ।
ਉਹ ਕਮੈਂਟਾਂ ਜ਼ਰੀਏ ਆਸ਼ੀਰਵਾਦ ਦੇਣਗੇ ਲੋਕ। ਹਾਂ।
ਆਸ਼ੀਰਵਾਦ ਦਓ ਮਾਤੀ ਸਾਰਿਆਂ ਨੂੰ। ਯੂਟਿਊਬਰ
ਹੂੰ
ਬਲੌਗਰ ਆ ਵੀਰਾ, ਬਲੌਗਰ।
ਰੁਕੇ ਬਈ ਮਾਂ।
ਵੀਰੇ, ਬੀਬੀ ਦੀ ਵੀ ਬਣਾਓ, ਬੀਬੀ ਦੀ ਬਣਾਓ, ਬੀਬੀ ਵੀ ਦੇਖੂਗੀ।
ਹੂੰ ਆ ਮੁੰ ਆ ਮੁੰਡੇ ਨੂੰ ਸਾਰੇ ਡਿਸਲਾਈਕ ਕਰੋ।
ਬੀਬੀ ਕਹੇ ਕਹੋ ਲਾਈਕ ਸ਼ੇਅਰ ਕਮੈਂਟ ਕਰ ਦੋ।
ਹਾਂ,
ਬੀਬੀ ਦੀ ਵੀ ਬਣਾ ਦੇ।
ਜਿੰਨੀ ਵੀ ਹੇਟ ਜਿੰਨੀ ਵੀ ਹੇਟ ਕਰਨੀ ਆ ਤੇਰੇ ਨਾਲ ਕਰੋ।
ਲਾਈਕ ਸ਼ੇਅਰ ਕਮੈਂਟ ਕਰ ਦਿਓ।
ਠੀਕ ਆ,
ਲਾਈਕ ਸ਼ੇਅਰ ਕਮੈਂਟ ਕਰ ਦਿਓ।
ਜਿਹਨੇ ਡਿਸਲਾਈਕ ਕਰਨਾ ਤੇਰੇ ਕਰਕੇ ਕਰਨਾ। ਬੀਬੀ, ਤੂੰ ਕੀ ਕਹਿਣਾ ਚਾਹੁੰਦੀ ਆ ਬਰਥਡੇ ਦੇ ਬਾਰੇ?
ਮੈਨੂੰ ਨੀ ਕਹਿਣਾ ਆਉਂਦਾ।
ਆਪਕੇ ਵਿਚਾਰ। ਆਉਂਦਾ ਨਹੀਂ ਕਹਿਣਾ ਯਾਰ ਹੈ। ਕਿਹੜਾ ਲਿਆ? ਲਾ ਦੇ। ਤੇ ਕੋਈ ਹੋਰ ਫੋਨ ਚੱਕ ਜਿਹੜਾ ਯੂਜ਼ ਨਾ ਕਰਦਾ ਹੋਵੇ ਕੋਈ।
ਹੈਪੀ ਬਰਥਡੇ, ਆ ਜਾ।
ਹਾਂ, ਇਹ ਤੋਂ ਡਿਸਕਨੈਕਟ ਕਰ ਦੇ ਬਲੂਟੁੱਥ।
ਲਾਤਾ ਤੈਨੂੰ ਸ਼ਰਮ ਆ।
ਚਲੀ ਜਾਣਾ। ਤੂੰ ਵੀ ਲਾ ਸਵਾਲਾ ਬੜਾ ਇਹਨਾਂ ਨੇ ਲਾਇਆ ਨਹੀਂ, ਮਾਂ ਇਹਨੇ ਰੁੱਸ ਜਾਣਾ, ਚੱਲੀ ਫਿਰ।
ਮੈਂ ਰਹਿ ਗਿਆ, ਮੈਂ ਰਹਿ ਗਿਆ, ਮੇਰੇ ਲਾਇਆ ਨਹੀਂ। ਹਾਂ, ਮੈਨੂੰ ਪੁਰਾਣਾ ਕਰਤਾ। ਇਹ ਤਾਂ ਬਹੁਤ ਘਟੀਆ ਬੇਇੱਜ਼ਤੀ ਆ। ਕਹਿੰਦਾ ਤੂੰ ਤਾਂ ਪੁਰਾਣਾ ਹੋ ਗਿਆ। ਉਹ old is gold, old is gold.
Silver ਵਾਲਾ ਆ ਗਿਆ ਵੀਰੇ ਤੇਰਾ, ਵੀਰੇ ਗੋਲਡ ਵਾਲਾ ਯੂਟਿਊਬ ਵਾਲਾ ਆ ਗਿਆ ਤੇਰਾ।
Diamond ਵੀ ਆ ਗਿਆ, ਡਾਇਮੰਡ।
ਡਾਇਮੰਡ, ਡਾਇਮੰਡ ਆ ਗਿਆ।
ਹਾਂ, ਆ ਗਿਆ। ਮੈਂ ਵੇਚ ਵੀ ਦਿੱਤਾ, ਵੇਚ ਕੇ ਖਾ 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 ਗਿਆ ਪੈਸੇ, ਹਨਾ? ਉਹਨੇ ਬਕਵਾਇਆ diamond button, diamond play button. ਅਸੀਂ ਕਿਹਾ ਵੇਚ ਕੇ ਖਾ ਗਏ ਕੁਰਕੁਰੇ।
ਉਹ ਚੱਲ ਠੀਕ ਹੈ, ਇਹਨੂੰ ਬਿਠਾ ਦਿੰਦੇ ਆ ਪਰਮਿੰਦਰ ਨੂੰ। ਨਹੀਂ ਨਹੀਂ, ਉਹ ਵੀ ਕਿਉਂ ਬੈਠੂਗਾ, ਉਹ ਕਿਉਂ ਬੈਠੂਗਾ? ਠੀਕ ਆ, ਮੰਨਦੇ ਆ ਜੀ, ਉਹ ਅੱਧਾ ਘੰਟਾ ਛੋਟਾ ਚੱਲ ਪੁੱਤ, ਖੜਾ ਹੋ ਉਧਰ ਸਾਈਡ ਚੱਲ। ਤੇਰੀ ਤਾਂ ਮੈਨੂੰ ਆਦਤ ਦਾ ਪਤਾ ਸੀ, ਐ ਕਰੇਗਾ।
ਬਰਥਡੇ ਵਾਲਾ ਮੁੰਡਾ ਲੜ ਪਿਆ, ਬਰਥਡੇ ਵਾਲਾ ਮੁੰਡਾ ਲੜ ਪਿਆ। ਹਿੰਸਾ ਹਿੰਸਾ ਕਰ ਰਿਹਾ। ਉਹ ਵੀਡੀਓ ਅਪਲੋਡ ਨਹੀਂ ਆਉਣੀ, ਉਹ ਆ ਜਾਣਾ ਆਪਾਂ ਨੂੰ ਸਟ੍ਰਾਈਕ ਆ ਜਾਣੀ ਵੀ ਹਿੰਸਾ ਹੋ ਰਹੀ ਹੈ ਅੱਜ।
ਹੁਣ ਇਹ ਤਾਂ ਜ਼ਿਆਦਾ ਹੁਣ ਤਾਂ ਮੁੱਕਣਾ
ਮਾਮਾ ਜੀ ਦੀ ਟੌਰ ਵੱਖਰੀ।
ਭਾਬੀ ਆ, ਭਾਬੀ ਲੱਗਦੀ ਆ। ਹੋਰ ਤੇਰੀ, ਹੋਰ ਕਿਆ ਲੱਗਦੀ ਤੇਰੀ?
ਚੱਲ ਪਈਆਂ ਚੜਚੜਾਂ। साल भर में सबसे प्यारा होता है एक दिन।
ਬਸ ਬੈਠੋ, ਦੇਖੀ ਜਾਣੇ।
I wish you happy happy.
ਮੈਂ ਰਹਿੰਦਾ ਪਿਆ ਰਹਿੰਦਾ ਪਿਆ ਰਹਿੰਦਾ। ਚਲੋ ਫੜੋ।
ਬੰਦ ਹੋ ਗਏ
ਪਲੇਟ ਤੇ ਚਮਚ ਲੈ ਆਈ ਇੱਕ ਪਲੇਟ ਤੇ ਪਲੇਟ ਲਾਈ ਇਹਨੂੰ। ਕੌਣ ਕੌਣ ਰਹਿ ਗਿਆ? ਚਲੋ, ਆਰਾਮ ਨਾਲ ਕੱਟੋ। Happy birthday to you. ਤੱਕ ਲਾਓ ਕਰ ਪ੍ਰੋਪਰ ਲਾਓ ਥੱਲੇ ਤੱਕ। ਹਾਂ, ਵੈਰੀ ਗੁੱਡ। ਹੁਣ ਅੱਗੇ ਚਲੋ ਵੀ ਕੱਟ ਲਿਆਓ ਹੁਣ। ਲੈ ਵੀ ਪਰਮਿੰਦਰ,
ਸਾਰੇ ਸ਼ਰੀਕ ਬਰਥਡੇ ਵਿੱਚ।
ਪਰਮਿੰਦਰ ਲੈ ਖਵਾ ਇਹਨੂੰ ਪਹਿਲਾਂ।
ਬੀਬੀ ਕੰਦੂ ਜੀ ਇੱਥੇ ਲੁਕਿਆ ਹੋਇਆ।
ਚਲੋ, ਹਾਂ, ਲੈ ਤੇ ਚਲ ਹੁਣ ਤੂੰ ਸਿੱਧਾ ਸਿੱਧਾ ਵਾਹ ਚੱਕ।
ਕਲੈਪਿੰਗ। ਆ ਜਾਓ ਚਾਚੀ।
ਬਸ ਮੈਂ ਕਿਆ ਕਰਨਾ ਹੋ ਗਿਆ।
ਭਾਈ, ਇੱਧਰ ਆਓ, ਇੱਧਰ ਆਓ। ਮੈਂ ਕਿਆ ਕਰਦਾ? ਚਲੋ
ਬੁੜਾ
ਹਾਂ ਹਾਂ ਲੈ।
ਫੜ ਲੈ, ਫੜ ਲੈ, ਬਣਾ ਦੇ।
ਐਦਾਂ ਬੈਠ ਕੇ ਲਾਈਦਾ ਹੁੰਦਾ।
ਹੁਣ ਫੋਟੋ ਉਤਰਨ ਦੇ ਬਾਅਦ ਪਿੱਛੇ ਹੋ ਜਾਓ।
ਖੜ ਜਾਓ, ਕੌਣ ਹੈ?
ਸਿੰਘ ਸਾਹਿਬ, ਸਿੰਘ ਸਾਹਿਬ ਜੀ।
ਨਹੀਂ ਨਹੀਂ, ਛੋਟਾ ਕੱਟ। ਆ ਗਿਆ, ਤੂੰ ਵੀ ਜਾ।
ਬੁਆ ਭੂਆ ਮੁੰਡੇ ਦੀ ਭੂਆ।
ਅੰਮ੍ਰਿਤ ਕਿੱਥੇ? ਚੱਲ ਵੀ।
ਮੁੰਡੇ ਨਾਲ ਨੂੰ।
ਮੈਂ ਖੜੇ ਰਹਿ ਗਿਆ, ਤੁਸੀਂ ਤਾਂ।
ਸਾਰੇ ਬੋਲੋ
ਨਹੀਂ ਨਹੀਂ, ਉਹ ਕਹਿੰਦਾ ਦੋ ਹਜ਼ਾਰ ਵੀ ਹੋ ਗਈ।
ਕਿੰਨੀਆਂ ਕੁ ਖਿਚਾਉਣੀਆਂ ਹੋ ਗਈਆਂ? ਚਲੋ ਆ ਨਹੀਂ, ਕੁੜੀਆਂ ਨਹੀਂ ਆਈਆਂ ਤੁਹਾਡੇ ਨਾਲ।
ਚਲੋ ਆਓ ਜੀ, ਆਓ ਜੀ, ਚਲੋ ਆਓ ਜੀ।
ਹੋ ਜਾ, ਹੋ ਜਾ, ਗੱਭੇ ਨਾਲੇ ਹੋ ਜਾ, ਗੱਭੇ ਚੱਲ ਜਾ, ਗੱਭੇ ਗੱਭੇ।
ਮੈਨੂੰ ਥੋੜਾ ਥੋੜਾ ਖਾਓ ਥੋੜਾ।
ਅੱਜ
ਨਹੀਂ ਮਾਮਾ ਜੀ, ਮਿਲ ਜੇਗਾ ਸਾਰਿਆਂ ਨੂੰ ਆ ਜਾਣਾ, ਕੋਈ ਚਿੰਤਾ ਨਹੀਂ।
ਉਹ ਸਾਡੇ ਪਾਸੇ ਮੂੰਹ ਲਿਬੜਨਾ ਨਾ ਬੱਚਿਆਂ ਦਾ।
ਮਾੜੇ ਮਾੜਾ ਹੀ ਬਸ ਥੋੜਾ ਥੋੜਾ।
ਇਹ ਤਾਂ ਬੁੜੀਆਂ ਨੂੰ ਕੁੜੀ।
ਬੋਲ ਨਹੀਂ ਨਿਬੇੜੇ ਬਸ, ਠੀਕ ਹੈ।
ਇੱਥੇ ਤੇ ਖੜ ਕੇ ਪਾ ਦੇ ਬਸ। ਗੋਲੀ ਮਾਰਦੇ ਆ ਇੱਕ ਗੋਲੀ ਖਾਣੇ ਵਾਲੀ।
ਬੀਬੀ, ਤੂੰ ਕਰ ਸਕਦੀ ਆ।
ਮੰਮੀ ਕਿੱਥੇ ਆ? ਮੰਮੀ ਆ ਜਾਓ।
ਮਾੜਾ ਮਾੜਾ ਪਾ ਦੇ।
ਮਾਸੀ ਨੇ ਸਭ ਤੋਂ ਵਧੀਆ ਪਾਇਆ।
ਬੀਬੀ, ਮਾਸੀ, ਬੀਬੀ ਦਾ ਮਾੜਾ ਮੂੰਹ ਨੰਗਾ ਕਰੇ, ਮੂੰਹ ਨੰਗਾ ਕਰ।
ਕਿੰਨਾ ਗੱਬੇ ਮਾਸੀ।
ਲੈ ਲਓ ਜੀ।
ਨਾਟ ਗਿਆਰਾਂ ਤੇਰਾ ਭਲਾ ਹੋ
ਜਮਨ ਟਿਕਿਆ ਰਹਿੰਦੇ। ਉਹ ਨਹੀਂ ਨਹੀਂ, ਪਾਉਂਦੇ ਹਜੇ ਸਾਰੇ।
ਐਦਾ ਐਦਾ। ਹੁਣ ਜਿਹੜਾ ਖੋ ਗਿਆ ਉਹਦੇ, ਜਿਹੜਾ ਖੋ ਗਿਆ ਉਹਦੇ।
ਇੱਧਰ ਨੂੰ ਬਿਠਾ ਦੋ ਪਰੇ।
ਦੋ।
ਤੁਰਦੀ ਆ ਬੀਬੀ।
ਐ ਕਰ ਲੋ, ਐ ਕਰ ਲੋ।
ਆਹੀ ਰੌਲਾ ਬਹੁਤ ਚੈੱਕ ਹੈ ਚੈੱਕ। ਉਹ ਭਾਈ ਅੱਛਾ ਚੈੱਕ ਦਿੱਤਾ ਪੈਸੇ ਠੀਕ ਹੈ, ਇਹਦਾ ਪੰਜ ਲੱਖ ਦਾ ਚੈੱਕ ਹੈ।
ਹੋ ਗਿਆ ਹੋ ਗਿਆ।
ਦੋਨੇ
ਬਣਾਈ ਬਣਾਈ ਉਧਰੋਂ ਆ ਜਾ।
ਆ ਲੈ ਫੜ, ਆ ਫੜ। ਚਲੋ। ਮੈਂ ਵੀਡੀਓ ਬਣਾ ਵੀਡੀਓ ਬਣਾਦਾ ਪਹਿਲਾਂ, ਬਾਅਦ ਚ ਬਣਾਉਂ।
Welcome back to channel ਸਭ ਸਭ
आज हम पार्टी मना रहे हैं अपने कजिन्स का।
बोलने लगे बोलने लगे।
मेरी बहन पहले बोलती नहीं थी और अब
ਇਹਨੂੰ ਕੱਟ ਕੱਟ ਕੇ ਬਲੌਗ ਬਣਾ ਦੇਣਾ ਵਾ, ਵੀਡੀਓ ਉੱਪਰ ਅਪਲੋਡ ਕਰਨੀ।
ਮਾਰ ਦੀ ਤੁਹਾਡੀ ਮਾਰ ਦਈਏ।
ਆ ਮਾਮਾ ਜੀ, ਇਹਦੇ ਤੇ ਨਾ ਭਰੋਸਾ ਕਰਿਓ, ਇਹ ਧੱਕਾ ਧੱਕਾ ਦੇ ਦਿੰਦਾ।
ਚੱਲ ਕਰ ਸਿੱਧੀ।
ਇੱਧਰ ਦੇਖੋ। ਹਾਂਜੀ।
ਹੋਰ ਬਾਕੀ ਸੁਣ ਖੜੇ ਅਸੀਂ।
ਦੋਸਤ ਮਿੱਤਰ ਆ ਜਾਓ।
ਦੋਵੇਂ ਭੈਣ ਭਾਈ।
ਤੁਸੀਂ ਪਿੱਛੇ ਖੜੇ ਹੋ, ਆ ਜਾਓ। ਸੰਗ ਦੇਗਾ ਤੂੰ ਤੁਸੀਂ
ਅੱਛਾ ਇਹ ਕੁਛ ਖੜਾ ਕੇ ਫੋਟੋ ਖਿੱਚਦੇ ਤੁਹਾਡੀ। ਉਹ ਮੇਰਾ ਰੁਮਾਲ ਤਾਂ ਦੇ ਦੇ ਹੁਣ ਮਾਮਾ।
ਓਹੋ।
ਕੀ ਕਰਦੇ ਕੰਮ ਕੋ ਸਾਹਮਣੇ ਕਰਕੇ।
ਫੇਸ਼ੀਅਲ ਲਾਉਣਾ ਨਹੀਂ ਭੁੱਲੇ, ਹੁਣ ਬਾਅਦ ਚ ਬਦਲਾ ਲਊਗਾ।
ਜੱਸੂ ਕਿੱਥੇ ਆ? ਚੱਲ ਪੁੱਤ, ਉਹ ਇਧਰ ਪੁੱਤਾਂ ਨਿਆਣੇ। ਚਲੋ ਵੀ ਸਾਹਮਣੇ ਦੇਖੋ, ਸਾਹਮਣੇ ਦੇਖੋ, ਸ਼ਾਬਾਸ਼ ਸ਼ਾਬਾਸ਼।
ਮੈਂ ਖਿੱਚਣੇ ਵਾਲਿਆਂ ਦੀ ਖਿੱਚਦਾ।
ਜੱਸੂ ਰੇ ਆਵੇ ਉਰੇ ਨੂੰ ਆ ਮੇਰੇ ਕੋਲ। ਲੈ ਵੀ ਆ, ਮੈਂ ਤੈਨੂੰ ਜੱਸੂ ਦੀ ਲੱਗਿਆ ਖਾਸੀਅਤ ਦੇ ਦੱਸਣ। ਇਹ ਮੁੰਡੇ ਨੇ ਪੱਗਾਂ ਸਜਾਈਆਂ ਦੋਹਾਂ ਦੀਆਂ, ਤਾੜੀ ਮਾਰ ਦੋ।
ਇਹਨੇ ਗੱਤਕੇ 'ਚ ਵੀ ਜਿੱਤ ਕੇ ਆਇਆ ਗੋਲਡ ਮੈਡਲ, ਗੋਲਡ ਮੈਡਲ ਜਿੱਤ ਕੇ ਆਇਆ ਗੱਤਕੇ 'ਚ, ਨੈਸ਼ਨਲ ਖੇਡ ਕੇ ਆਇਆ ਹੁਣ।
ਚਲੋ ਹੋ ਗਈ ਫੋਟੋ।
ਤਾਂ ਹੀ ਨਾ ਸੁੱਟ ਲਿਆ, ਬਹੂ ਨੇ ਵੀ ਆ ਜਾਣਾ।
ਤੇਰੇ ਕਰਕੇ ਮੇਰਾ ਵੀ ਚੈਨਲ ਡੈਡ ਹੋ ਜਾਣਾ।
ਦੇਖੋ ਪੁੱਤ, ਤੈਨੂੰ ਅਮਰਤ ਕਿਆ ਕਰਦੀ ਹੈ? ਦੇਖ,
ਇਹ ਇਹਦੇ ਇਹਦੇ ਦੰਦ ਨਹੀਂ ਅੰਦਰ ਵੜਦੇ ਆ।
ਸਾਹਮਣੇ ਦੇਖੋ, ਸਾਹਮਣੇ ਦੇਖੋ ਪੁੱਤ ਓਏ।
ਗੰਦੂ ਨੂੰ ਵਿਚਾਰੇ ਨੂੰ ਬੁਖਾਰ ਹੋ ਗਿਆ, ਇਹ ਵਿਚਾਰੇ ਨੂੰ ਬੁਖਾਰ ਹੋ ਗਿਆ। ਹਾਏ, ਗੰਦੂ ਦੀ ਰਹਿ ਗਈ।
ਇਹ ਸੁੱਤਾ ਪਿਆ ਤਾ।
ਹਾਏ, ਗੰਦੂ ਰਹਿ ਗਿਆ।
ਦੁਬਾਰਾ ਬੁਲਾਵਾਂ?
ਉਹ ਪਰਸਨਲੀ ਖਿਚਾ ਕੇ ਆਓ ਇਹਦੀ।
ਉਹ ਬੁਲਾ ਲੈਂਦੇ ਉਹਨਾਂ ਨੂੰ। ਇਹ ਪਰਮੇ ਨਾ, ਇਹ ਅਮਰਤ, ਇਹ ਬੁਲਾਈ, ਇਹਦੀ ਰਹਿ ਗਈ ਫੋਟੋ।
ਅਮਰ ਗੰਦੂ ਰਹਿ ਗਿਆ।
ਆ ਨਿਆਣਿਆਂ ਨੇ ਦੋਹਾਂ ਨੇ।
ਲਾ ਦੇ। ਹਾਂ, ਲਾ ਦੇ, ਲਾ ਦੇ, ਕੋਈ ਵੀ ਲਾ ਦੇ। ਅਜਿਹੀ ਲਾ ਦੇ, ਸੁਣ ਸੋਹਣੀ ਹੈ, ਰੱਬ ਯਾਦ ਨਹੀਂ ਇਹੋ ਜਿਹੇ।
ਕੇਕ ਵੀ ਲੈ ਕੇ ਹੁਣ ਤਾਂ ਚੱਕ ਕੇ।
ਹਾਏ ਵਿਚਾਰਾ, ਤੇਰੇ ਨਾਲ ਕਾਹਤੇ ਦੀ ਮਾੜੀ ਹੋ ਗਈ।
ਨਾ ਨਾ, ਵਧੀਆ ਜੀ।
ਕੇਕ ਵੀ ਗਾਇਬ ਹੋ ਗਿਆ।
ਇਹਦੀ ਰਹਿ ਗਈ।
ਉਹ ਆ ਰਹਿ ਗਿਆ ਹੀਰੋ।
ਆ ਹੀਰੋ ਰਹਿ ਗਿਆ।
ਉਹਦੀ ਖਿੱਚ ਦੋ ਵਿਚਾਰੇ ਦੀ, ਗੰਦੂ ਦੀ।
ਖਿੱਚ ਹੁਣ।
ਖਿੱਚ ਖਿੱਚ। ਤੇ ਆ ਇਹ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? To happy birthday to me. ਪਤੰਗ ਉਹ ਚੜਾ ਰਹੇ ਸੀ ਭੂਤ ਵਾਲਾ, ਤੂੰ ਚੜਾਉਣਾ?
ਸਾਡਾ ਡੋਰ।
ਡੋਰ ਕਿੱਥੇ ਆ? ਅੱਛਾ, ਮੇਰੇ ਪੈਰਾਂ 'ਚ। ਚੜਾ ਪਿੱਛੇ ਨੂੰ ਕਰ ਇਹਨੂੰ।
ਇੱਥੇ ਧੁੱਪਾਂ ਦੇ ਕਿੰਨੀ ਸੋਹਣੀ ਆ। ਇੱਥੇ ਨਾ ਪਤੰਗ ਉਡਾਉਣ ਲੱਗੀ।
ਹਾਂ, ਪਤੰਗ ਕੰਨੀ ਕੰਨੀ ਦੇ ਕੇ ਆਓ ਮਾਸੀ।
ਦੇ ਦੇਣੇ ਨੇ ਕੰਨੀ।
ਪਤੰਗ ਚੜਾਉਣ ਲੱਗੀ ਵੀ ਆ। ਉਹ ਕੰਨੀ ਦੇ ਕੇ ਆਈ, ਕੰਨੀ ਦਈ। ਹਾਂ।
ਹਾਏ ਹਾਏ, ਭਾਬੀ ਨਾਲ ਪਤੰਗ ਚੜਾਉਂਦਾ।
ਹੂੰ।
ਖਿੱਚੀ ਖਿੱਚੀ ਫੋਟੋ, ਫੜੀ ਗਈ ਚੋਰੀ।
ਬਹੁਤ ਵਧੀਆ ਉੜਨਾ ਦੀ ਇਹਨੇ ਯਾਰ।
ਪੇਚਾ ਤਾਂ ਦੋ।
ਉਹ ਇਹਨੂੰ ਉਹ ਕਰਕੇ ਅਹ, ਕੰਨੀ ਦੇ ਕੇ ਆਈ।
ਰੁਕ ਜਾ, ਰੁਕ ਜਾ, ਕੰਨੀ ਸਭ ਕੁਝ ਦਊਂਗਾ।
ਤੇਰੀ ਭਾਬੀ ਨੂੰ ਕੰਨੀ ਦੇ।
ਨਾ ਆਇਓ ਭਾਬੀ।
ਆ ਗੰਦੂ ਕਿੱਥੇ ਬਹਿ ਗਿਆ? ਇਹਨੂੰ ਕਦੇ ਕਿਤੇ ਬਿਠਾ ਦਿੰਦੇ ਆ, ਕਦੇ ਕਿਤੇ। ਇਹੀ ਬਹੁਤ ਮਾਈਕਲ ਜੈਕਸਨ ਬਣੀ ਫਿਰੀ ਜਾਂਦਾ। ਉਹ ਆ ਕਿੱਧਰੋਂ ਨਿਕਲਿਆ ਇਹ? ਅੱਛਾ, ਉਹ ਚੜਾ ਕੇ ਦਊਗਾ। ਉਹ ਦੂਆ ਲੈ ਕੇ ਆਏ, ਪਤੰਗ ਨਹੀਂ ਸਹੀ ਯਾਰ।
ਲੜਾ ਕੇ ਜੱਟਾ ਯਾਰ।
ਲੈ ਉਡਾ ਕੇ ਦਿਖਾਵੇ।
ਛੱਡ।
ਤੜਾਮ ਤਾਂ ਇਹਦੀ ਯਾਰ ਅਸੀਂ ਸੈੱਟ ਕਰੀ ਆ, ਉੱਪਰ ਨੀ, ਉਹ ਵੱਧ ਘੱਟ ਸੀਗੀ। ਉਹ ਆ ਚੜਾ ਲਓ ਫਿਰ, ਪੇਚਾ ਇੱਥੇ ਹੀ ਪਾ ਲਓ। ਕਿੱਥੇ ਗਿਆ? ਫੇਰ ਸਾਂਭ ਲਈ ਬਾਅਦ ਚੋਂ।
ਛੱਡ ਦੋ, ਛੱਡ ਦੋ ਵੀਰੇ, ਛੱਡ ਦੋ, ਛੱਡ ਦੋ, ਆ ਲੈ ਲਓ ਵੀਰੇ।
ਲੈ ਚੱਕ, ਖਿੱਚ ਲਾ ਹੁਣ। ਹੁਣ ਫੜਾ ਦੀ ਥੋੜਾ ਚੜਾ ਕੇ। ਗਗਨ ਫੜ ਲਈ। ਲਾਉਣਾ ਤੇ ਪੇਚਾ ਦੂਏ ਪਤੰਗ ਨੂੰ। ਹਾਂ ਕਰੀਏ। ਉਹ ਜਾ ਪੇਚਾ ਪਾਉਂਗਾ, ਮੈਨੂੰ ਬੁਲਾ ਲਈ। ਕਿਹਦੇ ਨਾਲ ਪਾਉਣਾ? ਕਿੱਧਰ ਆ, ਕਿੱਧਰ ਆ?
ਉਹ ਦੇ, ਉਹ ਦੇ ਵੀਰੇ ਪਿੱਛੇ।
ਉਹ ਦੇ, ਉਹ ਦੇ ਆ ਰਿਹਾ। ਉਹ ਤਾਂ ਪਹਿਲਾਂ ਹੀ ਗਿਰ ਗਿਆ ਯਾਰ। ਚੜਾ ਰਹੇ ਹਾਂ ਹਜੇ। ਥੋੜਾ ਉਡਾਉਣਾ ਉਡਾ ਲਾ ਹੈ। ਚੱਲ ਤੁਸੀਂ ਤਿਆਰ ਰੱਖਿਓ, ਦੂਜਾ ਥੋੜਾ ਫੜ ਲਾ, ਖਿੱਚ ਕੇ ਰੱਖੀ ਬਸ।
ਪੇਚੇ ਪਾਉਂਦੇ ਹੁੰਦੇ ਤੇ ਪਿੰਡ ਵਿੱਚ। ਸਾਡੇ ਨਾਲ ਪਾ ਲਓ, ਸਾਡੇ ਨਾਲ ਪਾ ਲਓ, ਦੇਖਿਓ ਚੱਕ ਦੇਣਾ।
ਛੱਡ ਦੇ, ਛੱਡ ਦੇ। ਅੱਛਾ,
ਸਾਰ ਛੱਡੋ।
ਛੱਡ ਦੇ, ਛੱਡ ਦੇ, ਹੋਰ ਛੱਡ ਦੇ।
ਬਹੁਤ ਦਿੱਤੀਆਂ ਹੋਈਆਂ ਉਹਦੇ ਕਰਕੇ ਨਾ ਵੱਢ ਹੋਈ ਉੱਧਰ ਵੀ।
ਇੱਧਰ ਮੈਂ ਤਾਰਾਂ ਤਾਰਾਂ ਚੋਲ ਚ ਗਿਆ। ਚੱਲ ਆਉਂਗੇ ਨਾ, ਮੈਨੂੰ ਬੁਲਾ ਲਿਓ। ਲਿਆ। ਤੂੰ ਬਣਾਏਂਗੀ ਵੀਡੀਓ? ਹੈ ਲੈ ਮੰਮੀ, ਤੂੰ ਬਣਾ ਲੈ। ਆਹ ਸਾਈਡ ਤੇ ਕਰ।
ਨੱਚਦੀਆਂ ਤਾਂ ਹੈ ਨਹੀਂ ਮੁੰਡੇ ਦੀ ਮਾਮੀ। ਚਲੋ ਚਲੋ ਤੁਸੀਂ ਵੀ ਆ ਜਾਓ। ਮੈਂ ਕਿਹਾ ਮੁੰਡੇ ਦੀ ਮਾਮੀ ਨੱਚੇ, ਮੈਂ ਵੀਡੀਓ ਤਾਂ ਬਣਾਵਾਂ। ਤੂੰ ਬਣਾ। ਏ ਗੁਰਪ੍ਰੀਤ, ਚੱਲ ਨੱਚ, ਮੈਂ ਵੀਡੀਓ ਬਣਾਉਣੀ ਆ। ਕੋਈ ਨਾ।
ਮਾਸੀ, ਤੂੰ ਵੀ ਜਾ। ਮਾਸੀ ਜਾਈ। ਮਾਸੀ, ਪਬਲਿਕ ਕੀ ਡਿਮਾਂਡ ਹੈ, ਪਬਲਿਕ ਕੀ ਡਿਮਾਂਡ।
ਖਾਓ ਪੀਓ ਸਾਰੇ, ਐਸ਼ ਕਰੋ ਮਿੱਤਰੋ।
ਪਾਲਾ ਲੈ।
ਨੱਚ ਟੱਪ ਕੇ ਅਸੀਂ ਘਰੇ ਆ ਗਏ, ਨੱਚ ਟੱਪ ਕੇ।
ਨਹੀਂ ਲੱਗਿਆ।
ਤੇ ਬਾਕੀ ਅਗਲੇ ਵਲੌਗ 'ਚ ਮਿਲਦੇ ਆ।
ਮੁੰਡਾ ਹੁਣ ਗਿਆ।
ਇੰਜੋਏ ਕਰੋ।
ਜਾਣਾ।